ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਸ੍ਰੀ ਅਨੰਦਪੁਰ ਸਾਹਿਬ ਪੁੱਜੇ, ਜਿੱਥੇ ਉਹਨਾਂ ਨੇ ਪਾਰਟੀ ਵਰਕਰਾਂ ਦੇ ਨਾਲ ਇੱਕ ਮੀਟਿੰਗ ਕੀਤੀ ਹੈ। ਇਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋਏ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਦੇਸ਼ ਨੂੰ ਸਟਰੋਂਗ ਪ੍ਰਧਾਨ ਮੰਤਰੀ ਦੀ ਜ਼ਰੂਰਤ ਹੈ, ਜਿਵੇਂ ਕਿ ਨਰਿੰਦਰ ਮੋਦੀ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਕਾਨੂੰਨ ਦੀ ਸਥਿਤੀ ਕਾਫੀ ਖਰਾਬ ਹੈ। ਇਸ ਮੌਕੇ ਤੇ ਉਹਨਾਂ ਨੇ ਅਕਾਲੀ ਦਲ ਟਕਸਾਲੀ ਅਤੇ ਆਮ ਆਦਮੀ ਪਾਰਟੀ ਗੱਠਜੋੜ ਤੇ ਵਧਾਈ ਦਿੱਤੀ ਹੈ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਪੰਜਾਬ ਦੀ ਸਰਕਾਰ ਇਸ ਤਰ੍ਹਾਂ ਚੱਲ ਰਹੀ ਹੈ ਜਿਵੇਂ ਬਿਨਾਂ ਡਰਾਈਵਰ ਦੇ ਗੱਡੀ।
ਅਸੀਂ ਅੱਜ ਇਸ ਪਵਿੱਤਰ ਧਰਤੀ ਤੇ ਆਏ ਹਾਂ। ਵਰਕਰਸ ਦਾ ਜਿਹੜਾ ਅਸੀਂ ਪ੍ਰੋਗਰਾਮ ਮਿਲਣੀ ਚੱਲ ਰਿਹਾ, ਉਹਦੇ ਸੰਬੰਧ ਵਿੱਚ ਆਏ ਹਾਂ। ਜੋ ਹਾਲਾਤ ਪੰਜਾਬ ਦੀ ਉਹ ਜਾਣੂ ਕਰਨ ਵਾਸਤੇ ਆਏ ਹਾਂ। ਅੱਜ ਦੇਸ਼ ਤੇ ਪੰਜਾਬ ਵਿੱਚ, ਦੇਸ਼ ਦੇ ਵਿੱਚ ਆਪਾਂ ਨੂੰ ਇੱਕ ਸਟਰੋਂਗ ਪ੍ਰਧਾਨ ਮੰਤਰੀ ਦੀ ਲੋੜ ਹੈ। ਉਹ ਜਿਹਾ ਪ੍ਰਧਾਨ ਮੰਤਰੀ ਜਿਹਦੇ ਤੋਂ ਦੁਸ਼ਮਣ ਵੀ ਡਰਨ, ਜਿਹਦੇ ਕੋਲ ਵਿਜ਼ਨ ਹੋਏ, ਜਿਹਦੇ ਕੋਲ ਪਲਾਨ ਹੋਏ। ਅੱਜ ਪੰਜਾਬ ਵਿੱਚ ਜੋ ਹਾਲਾਤ ਹੈ, ਆਪਣਾ ਇੱਕ ਇੱਥੇ ਮੁੱਖ ਮੰਤਰੀ ਹੈ ਜਿਹਨੂੰ ਮੁੱਖ ਮੰਤਰੀ ਕਹਿਣ ਦੇ ਲਾਇਕ ਹੀ ਨਹੀਂ ਹੈ, ਜਿਹਨੂੰ ਪਤਾ ਹੀ ਨਹੀਂ ਕਿ ਹੋ ਕੀ ਰਿਹਾ ਪੰਜਾਬ 'ਚ। ਪੰਜਾਬ ਬੜੀ ਤਰੱਕੀ ਦੇ ਰਾਹ 'ਚ ਪਿਛਲੇ ਦਸ ਸਾਲ ਜਾ ਰਿਹਾ ਸੀ। ਅਫਸੋਸ ਨਾਲ ਕਹਿਣਾ ਪੈਂਦਾ ਕਿ ਇਸ ਮੁੱਖ ਮੰਤਰੀ ਨੇ ਬਿਲਕੁਲ ਹੀ ਪੰਜਾਬ ਨੂੰ ਪਿੱਛੇ ਲੈ ਗਿਆ। ਅੱਜ ਡਿਵੈਲਪਮੈਂਟ ਨਾਂ ਦੀ ਚੀਜ਼, ਕੋਈ ਵਿਜ਼ਨ ਪਲਾਨ ਹੀ ਹੈ ਨਹੀਂ। ਡਰਾਈਵਰਲੈਸ ਗੱਡੀ ਜਿਵੇਂ ਚੱਲਦੀ ਹੈ ਉਵੇਂ ਚੱਲ ਰਹੀ, ਕਿਤੇ ਮਰਜ਼ੀ ਵੱਜੇ, ਕਿਸੇ ਨੂੰ ਕੋਈ ਪਰਵਾਹ ਨਹੀਂ। ਲਾਅ ਐਂਡ ਆਰਡਰ ਸਿਚੁਏਸ਼ਨ ਇੰਨੀ ਮਾੜੀ ਹੈ ਕਿ ਲੋਕ ਸ਼ਾਮ ਨੂੰ, ਮੈਂ ਲੁਧਿਆਣੇ ਗਿਆ ਸੀ, ਜਲੰਧਰ ਗਿਆ ਸੀ, ਇੰਡਸਟਰੀਅਲ ਟਾਊਨ 'ਚ ਲੋਕੀ ਡਰਦੇ ਆ ਰਾਤ ਨੂੰ ਨਿਕਲਣ ਵਾਸਤੇ। ਸੋ ਅੱਜ ਪੰਜਾਬ ਦੀ ਜਨਤਾ ਕੋਲੇ ਇੱਕ ਮੌਕਾ ਆਇਆ ਕਿ ਦੇਸ਼ ਦੀ ਦਿਸ਼ਾ ਨੂੰ ਸਹੀ ਲਈ ਤੇ ਲੀਹ 'ਤੇ ਲਾਉਣ ਵਾਸਤੇ, ਪੰਜਾਬ ਨੂੰ ਵੀ ਅੱਗੇ ਪ੍ਰੋਗਰੈਸ ਲਿਆਉਣ ਵਾਸਤੇ। ਸੋ ਜੇ ਤੁਸੀਂ ਜਾਣਦੇ ਹੋ ਕਿ ਪ੍ਰਧਾਨ ਮੰਤਰੀ ਮੋਦੀ ਜੀ ਜਦੋਂ ਪੰਜ ਸਾਲ ਰਹੇ ਹੈ, ਬਹੁਤ ਜ਼ਿਆਦੀਆਂ ਚੀਜ਼ਾਂ ਪੰਜਾਬ ਨੂੰ ਮਿਲੀਆਂ। ਜਿੰਨੇ ਵੀ ਬਜਟ ਆਏ ਹੈ, ਉਹਨਾਂ 'ਚ ਕੋਈ ਨਾ ਕੋਈ ਵੱਡੇ ਪ੍ਰੋਜੈਕਟ ਪੰਜਾਬ ਨੂੰ ਦਿੱਤੇ ਗਏ, ਭਾਵੇਂ ਏਮਜ਼ ਬਠਿੰਡਾ ਹੈ, ਭਾਵੇਂ ਮੈਨੇਜਮੈਂਟ ਇੰਸਟੀਚਿਊਟ ਹੈਗਾ ਆਪਣੇ ਅੰਮ੍ਰਿਤਸਰ ਸਾਹਿਬ, ਭਾਵੇਂ ਇੰਟਰਨੈਸ਼ਨਲ ਏਅਰਪੋਰਟ ਆਪਣਾ ਜਿਹੜਾ ਹੈਗਾ ਦਿੱਤਾ ਗਿਆ ਆਪਣਾ ਮੋਹਾਲੀ, ਭਾਵੇਂ ਆਪਣਾ ਦੁਆਬੇ ਵਿੱਚ ਆਦਮਪੁਰ ਏਅਰਪੋਰਟ ਹੈ, ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜੀ ਇੰਨੇ ਸਾਲ ਦੀ ਸਿੱਖ ਕੌਮ ਦੀ ਮੰਗ ਸੀ, ਉਹਦੀ ਪਰਮਿਸ਼ਨ ਦਵਾ ਕੇ ਇੰਪਲੀਮੈਂਟ ਕਰਾ ਰਹੇ ਹੈ।
ਅੰਤਰਰਾਸ਼ਟਰੀ ਹਵਾਈ ਅੱਡਾ। ਮੋਹਾਲੀ। ਨੈਸ਼ਨਲ ਹਾਈਵੇ।
ਬ੍ਰਹਮਪੁਰਾ ਸਾਹਿਬ ਕਹਿੰਦੇ ਸਾਨੂੰ ਤਾਂ ਸੀਟਾਂ ਹੀ ਬਚੀਆਂ ਖੁਚੀਆਂ ਜਿਹੀਆਂ ਦਿੱਤੀਆਂ ਉਹਨਾਂ ਨੇ, ਜਿਹੜੀਆਂ ਰਹਿੰਦੀਆਂ ਖੁੰਦੀਆਂ।
ਮੈਂ ਉਹਨਾਂ ਬਾਰੇ, ਮੇਰੇ ਸੀਨੀਅਰ ਹੈ, ਮੈਂ ਉਹਨਾਂ ਬਾਰੇ ਕੁਛ ਕਹਿਣਾ ਨਹੀਂ ਚਾਹੁੰਦਾ।
ਕੋਈ ਚਾਂਸ ਹੈਗੇ ਸਰ ਵਾਪਸੀ ਦੇ ਉਹਨਾਂ ਦੇ?
ਬ੍ਰਹਮਪੁਰਾ ਸਾਹਿਬ ਦੇ ਆਪ ਹੀ ਬਹੁਤ ਅੱਗੇ ਚਲੇ ਗਏ।
ਅੱਛਾ ਜੀ।
ਅਸੀਂ ਤਾਂ ਬੜਾ ਸਤਿਕਾਰ ਕਰਦੇ ਰਹੇ ਹਾਂ ਉਹਨਾਂ ਦਾ, ਮੇਰੇ ਤਾਂ ਪਿਤਾ ਸਮਾਨ ਸੀ, ਬੜੇ ਬਜ਼ੁਰਗ ਸੀ, ਬੜਾ ਮੈਂ ਉਹਨਾਂ ਨੂੰ ਮੈਂ ਰਿਸਪੈਕਟ ਕਰਦਾ ਸੀ, ਪਰ ਉਹ ਆਪ ਹੀ ਇਸ ਡਾਇਰੈਕਸ਼ਨ ਚਲੇ ਗਏ ਹੈ। ਜਿਹੜੇ ਆਪਣੀ ਜਿਹੜਾ ਪਾਰਟੀ ਆਪਣੀ ਪਾਰਟੀ ਨੂੰ ਡਿਸਟਰੋਏ ਕਰਨ 'ਤੇ ਲੱਗ ਜੇ, ਮਾਂ ਪਾਰਟੀ ਜਿੰਨਾ ਕਰ ਅੱਜ ਜੋ ਉਹਨਾਂ ਦਾ ਨਾਂ ਹੈ ਸ਼੍ਰੋਮਣੀ ਅਕਾਲੀ ਦਲ ਕਰਕੇ ਹੈ। ਜਿਹੜਾ ਇਨਸਾਨ ਆਪਣੀ ਪਾਰਟੀ ਨੂੰ ਡਿਸਟਰੋਏ ਕਰਨ ਲੱਗ ਜੇ, ਉਹਨਾਂ ਬਾਰੇ ਇਲੈਕਸ਼ਨ ਅਨਾਊਂਸ ਹੋਣਗੇ, ਉਹਦੇ ਬਾਅਦ ਕੋਰ ਕਮੇਟੀ ਬੈਠੂਗੀ, ਉਹਦੇ ਬਾਅਦ ਡਿਸਾਈਡ ਹੋਊ।
ਸਰ, ਤੁਸੀਂ ਅਕਸਰ ਕਹਿੰਦੇ ਹੋ ਕਿ ਸੀਐਮ ਸਾਹਿਬ ਬਾਹਰ ਨਹੀਂ ਨਿਕਲਦੇ, ਪਰ ਜਿੱਦਾਂ ਹੀ ਜਿਹੜਾ ਬਾਰਡਰ ਤੇ ਪ੍ਰੋਬਲਮਸ ਆਈਆਂ ਸਰ, ਇਨਫਿਲਟ੍ਰੇਸ਼ਨ ਹੋਈ ਹੈ, ਸੀਐਮ ਸਾਹਿਬ ਨੇ ਤਿੰਨ ਦਿਨ ਦਾ ਦੌਰਾ ਕੀਤਾ ਜੀ। ਉਹਨਾਂ ਦੇ ਦੌਰੇ ਤੋਂ
ਬਹੁਤ ਵੱਡੀ ਵਧਾਈ ਦੇਣਾ ਚਾਹੁੰਦਾ ਉਹਨਾਂ ਨੂੰ ਕਿ ਬਹੁਤ ਵੱਡਾ ਅਹਿਸਾਨ ਪੰਜਾਬ ਦੀ ਜਨਤਾ 'ਤੇ ਕੀਤਾ ਉਹਨਾਂ ਨੇ ਕਿ ਘੱਟ ਤੋਂ ਘੱਟ ਪੰਜਾਬ ਦੀ ਜਨਤਾ ਨੂੰ ਸ਼ਕਲ ਤਾਂ ਦੇਖੀ।
ਜੀ ਜੀ।
ਮੈਂ ਤਾਂ ਸਾਲੇ ਭੁੱਲ ਵੀ ਗਏ ਸੀ ਕਿ ਮੁੱਖ ਮੰਤਰੀ ਦੀ ਸ਼ਕਲ ਕਿਹੋ ਜਿਹੀ ਹੈ।
ਸਰ, ਤੁਹਾਡੇ ਪ- ਪੰਜਾਬ ਕੈਬ